ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਤੁਹਾਨੂੰ ਦਿਖਾਈਏ ਅਮਰੀਕਾ ਦੀ car, ਹਾਈਟੈਕ ਕਾਰ। ਇਹ ਹੈਗੀ ਆ ਜੀ 23 ਮਾਡਲ ਹੁੰਡਈ ਕੋਨਾ, ਪੂਰੀ ਹਾਈਟੈਕ ਗੱਡੀ ਆ ਤੇ ਕੀਮਤ ਹੈਗੀ ਆ ਇਹਦੀ $36,000। ਹੁਣ ਮਾੜੀ ਮੋਟੀ ਘਟ ਗਈ ਹੋਣੀ ਆ, ਪਰ ਪਹਿਲਾਂ 36,000 ਸੀ। ਸਭ ਤੋਂ ਤੁਹਾਨੂੰ ਵੱਡੀ ਗੱਲ ਦਿਖਾਉਂਦੇ ਆ, ਇਹਦੇ ਕੋਈ ਮੂਹਰੇ ਨੰਬਰ ਪਲੇਟ ਨਹੀਂ ਹੈਗੀ, ਕਿਉਂਕਿ ਇੱਥੇ ਗੱਡੀਆਂ ਦੇ ਇੱਕੋ ਹੀ ਨੰਬਰ ਪਲੇਟ ਹੁੰਦੀ ਆ। ਉਹਨੂੰ ਭਾਵੇਂ ਤੁਸੀਂ ਮੂਹਰੇ ਲਾ ਲਓ, ਭਾਵੇਂ ਪਿੱਛੇ ਲਾ ਲਓ। ਆਹ ਹੁਣ ਪਿੱਛੇ ਸਾਡੀ ਲਾਈ ਹੋਈ ਆ ਨੰਬਰ ਪਲੇਟ ਇਹ। ਤੇ ਇਹ ਨੰਬਰ ਪਲੇਟ ਜਾਣੀ ਜਦੋਂ ਅਸੀਂ ਗੱਡੀ ਵੇਚਣੀ ਆ, ਅਸੀਂ ਆਪਦੀ ਨੰਬਰ ਪਲੇਟ ਲਾਹ ਕੇ ਰੱਖ ਲਾਂਗੇ ਤੇ ਅਗਲਾ ਆਪਦੀ ਨੰਬਰ ਪਲੇਟ ਲਾ ਲੂਗਾ। ਇਦਾਂ ਹੀ ਹੁੰਦਾ ਇੱਥੇ, ਯਾਨੀ ਕੇਰਾਂ ਨੰਬਰ ਪਲੇਟ ਲੈ ਕੇ ਅਗਲਾ ਉਹੀ ਨੰਬਰ ਪਲੇਟ ਆਪਦੀ ਰੱਖੀ ਰੱਖਦਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਅੰਦਰੋਂ। ਇਹ ਹੈਗੀ ਆ ਇਕੱਲੀ ਰੇਸ ਵਾਲੀ ਗੱਡੀ। ਇਹ ਆ ਗਿਆ ਇਕੱਲਾ ਰੇਸ ਵਾਲਾ ਪੈਡਲ, ਆਹ ਬ੍ਰੇਕ, ਤੇ ਆਹ ਤਾਂ ਵੈਸੇ ਪੈਰ ਧਰਨ ਨੂੰ ਹੀ ਆ, ਇਹਦਾ ਕੋਈ ਵੈਸੇ ਉਹ ਨਹੀਂ ਹੈਗਾ, ਮਤਲਬ ਸਕੂਟਰੀ ਵਾਂਗੂ ਇਕੱਲੀ ਰੇਸ ਤੇ ਚੱਲਦੀ ਆ। ਤੇ ਆਹ ਆ ਗਿਆ ਇਹਦਾ ਆਟੋ ਕੰਟਰੋਲ। ਜੇ ਇਹਨੂੰ ਆਪਾਂ ਆਟੋ ਤੇ ਕਰ ਦਈਏ, ਲਾਈਟਾਂ ਇਹਦੀਆਂ ਆਪ ਹੀ ਜਗ ਪੈਂਦੀਆਂ ਨੇ ਜਦੋਂ ਬੱਦਲਵਾਈ ਹੁੰਦੀ ਆ ਜਾਂ ਥੋੜਾ ਜਿਹਾ ਹਨੇਰਾ ਹੁੰਦਾ। ਤੇ ਆਹ ਆ ਗਿਆ ਇਹਦਾ ਰੇਸ ਕੰਟਰੋਲ। ਜਦੋਂ ਆਪਾਂ ਰੇਸ ਇਹਦੀ 60 ਤੇ ਲਿਜਾ ਕੇ, ਮਤਲਬ 60 ਮੀਲ, ਇੱਥੇ ਮੀਲਾਂ 'ਚ ਚੱਲਦਾ ਹਿਸਾਬ ਕਿਤਾਬ, ਜਿੰਨੇ ਤੇ ਲਿਜਾ ਕੇ ਇਹਨੂੰ ਆਪਾਂ ਦੱਬ ਦਾਂਗੇ ਓਨੇ ਤੇ ਖੜੀ ਰਹੂਗੀ ਤੇ ਗੱਡੀ ਤੁਰੀ ਜਾਊਗੀ। ਜਦੋਂ ਬ੍ਰੇਕ ਦੱਬ ਲਾਂਗੇ ਫਿਰ ਉਹ ਬੈਕ ਮਤਲਬ ਕਿ ਖੁੱਲ ਜਾਂਦਾ। ਆਹ ਹੈਗਾ ਇਹਦਾ ਸਟੀਅਰਿੰਗ ਕੰਟਰੋਲ। ਜੇ ਸਟੀਅਰਿੰਗ ਕੰਟਰੋਲ ਕਰ ਲਿਆ, ਮਤਲਬ ਆਪਾਂ ਨੇ ਹੱਥ ਛੱਡ ਕੇ ਚਲਾਉਣੀ ਆ, ਤਾਂ ਆਹ ਦੱਬ ਦੇਣਾ। ਤੇ ਜਿਹੜੀ ਚਿੱਟੀ ਪੱਟੀ ਦੋਨੇ ਪਾਸੇ ਬਣੀ ਹੁੰਦੀ ਆ, ਉਹਦੇ ਵਿਚਾਲੇ ਵਿਚਾਲੇ ਗੱਡੀ ਆਪੇ ਤੁਰੀ ਜਾਊਗੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਪਰ ਇਹਨੂੰ ਹਜੇ ਉਹਨਾਂ ਨੇ ਸੈਲਫ ਡਰਾਈਵ ਤਾਂ ਨਹੀਂ ਕਿਹਾ, ਪਰ ਇਹ ਸਹੂਲਤ ਇਹ 'ਚ ਹੈਗੀ ਆ, ਪਰ ਇਹਨੂੰ ਸੈਲਫ ਡਰਾਈਵ ਨਹੀਂ ਕਿਹਾ, ਜਿਵੇਂ ਟੈਸਲਾ ਵਾਲਿਆਂ ਦੀ ਗੱਡੀ ਆਪ ਚੱਲਦੀ ਆ, ਉਵੇਂ ਨਹੀਂ ਹੈਗੀ ਇਹ। ਤੇ ਪਰ ਜੇ ਕਿਤੇ ਰੋਡ ਤੇ ਜਾਂਦੇ ਆ ਤਾਂ ਇਹ ਵਰਤ ਸਕਦੇ ਆ ਤੇ ਵਧੀਆ ਕੰਮ ਕਰਦੀ ਆ ਇਹ। ਆਹ ਆ ਗਿਆ ਇਹਦਾ ਪਾਰਕਿੰਗ ਮੋਡ। ਇੱਥੇ ਪਾਰਕਿੰਗ 'ਚ ਖੜੀ ਆ ਤਾਂ ਇਹਦਾ ਸਾਰਾ ਕੁਝ ਲੌਕ ਹੋ ਗਿਆ, ਮਤਲਬ ਹੈਂਡ ਬ੍ਰੇਕਾਂ ਵੀ ਲੱਗ ਗਈਆਂ ਤੇ ਆਹ ਰਿਵਰਸ, ਫਿਰ ਨਿਊਟਰਲ ਹੋ ਜਾਂਦੀ ਹੈ ਇੱਥੇ। ਤੇ ਉਰੇ ਹੋ ਜਾਂਦੀ ਹੈ ਡਰਾਈਵ ਮੋਡ। ਜਦੋਂ ਡਰਾਈਵ ਮੋਡ 'ਚ ਗੱਡੀ ਆਪਾਂ ਨੇ ਪਾ ਲਈ ਆ ਤੇ ਬਸ ਫਿਰ ਇਹਨੇ ਕੱਲੀ ਰੇਸ ਹੀ ਦੇਣੀ ਆ ਤੇ ਤੁਰੀ ਜਾਣਾ, ਆਪੇ ਗੇਅਰ ਲੈ ਲੈਣੇ ਆ। ਤੇ ਆਹ ਹੈਗਾ ਇਹਦਾ ਪੁਸ਼ ਬਟਨ, ਇਹੋ ਜਿਹਾ ਹਿਸਾਬ ਕਿਤਾਬ ਆ।
ਤੇ ਇਹ ਗੱਡੀਆਂ ਵੀ ਇਹਨਾਂ ਨੇ ਬਣਾਈਆਂ ਸੀਗੀਆਂ ਔਰਤਾਂ ਵਾਸਤੇ, ਜਿਵੇਂ ਕੱਲੀ ਰੇਸ ਵਾਲੀ ਸਕੂਟਰੀ ਆਪਣੀ ਲੇਡੀਜ਼ ਵਾਸਤੇ ਬਣੀ ਸੀ, ਪਰ ਹੁਣ ਹਰ ਕੋਈ ਚਲਾਉਂਦਾ ਕਿਉਂਕਿ ਚਲਾਉਣੀ ਸੌਖੀ ਆ, ਆਸਾਨ ਆ। ਤੇ ਇਹੀ ਹਿਸਾਬ ਇੱਥੇ ਹੋ ਗਿਆ। ਗੱਡੀਆਂ ਇਹਨਾਂ ਨੇ ਲੇਡੀਜ਼ ਵਾਸਤੇ ਬਣਾਈਆਂ ਸੀ, ਚਲਾਉਣੀਆਂ ਸੌਖੀਆਂ ਨੇ, ਪਰ ਹੁਣ ਹਰ ਕੋਈ ਚਲਾਉਂਦਾ ਕਿਉਂਕਿ ਚਲਾਉਣੀ ਬਹੁਤ ਸੌਖੀ ਆ। ਸਭ ਤੋਂ ਵੱਡੀ ਸਿਫਤ ਹੈ, ਗੱਡੀ ਪਿੱਛੇ ਨੂੰ ਨਹੀਂ ਮੁੜਦੀ। ਜਿੰਨੀ ਮਰਜ਼ੀ ਢਾਲ ਤੇ ਤੁਸੀਂ ਖੜੇ ਹੋ, ਤੁਹਾਨੂੰ ਖੜਨਾ ਪੈ ਗਿਆ, ਗੱਡੀ ਤੁਹਾਡੀ ਡਰਾਈਵ ਮੋਡ ਦੇ ਵਿੱਚ ਆ ਤਾਂ ਖੜ ਜੂਗੀ ਤੇ ਜਦੋਂ ਰੇਸ ਦੇਵੋਗੇ ਤੁਰ ਪੂਗੀ, ਪਿੱਛੇ ਨੂੰ ਨਹੀਂ ਮੁੜਦੀ। ਸੋ ਇਹ ਬਹੁਤ ਵਧੀਆ ਸਹੂਲਤ ਆ ਇਹਦੇ 'ਚ, ਯਾਨੀ ਕਿ ਇਹਨਾਂ ਨੂੰ ਪਤਾ ਵੀ ਗੱਡੀ ਇੱਕ ਬਹੁਤ ਜ਼ਿਆਦਾ ਜ਼ਰੂਰੀ ਹਿੱਸਾ ਅਮਰੀਕਾ ਦਾ, ਗੱਡੀ ਬਿਨਾਂ ਇੱਥੇ ਨਹੀਂ ਸਰਦਾ। ਤਾਂ ਕਰਕੇ ਇਹਨਾਂ ਨੇ ਇਹ ਇਸ ਤਰ੍ਹਾਂ ਬਣਾਈ ਆ ਗੱਡੀ ਵੀ ਤਾਂ ਕਿ ਹਰ ਬੰਦਾ ਇਹਨੂੰ ਬੜੀ ਆਸਾਨੀ ਨਾਲ ਚਲਾ ਸਕੇ। ਤੇ ਕੀਮਤ ਕੋਈ ਬਹੁਤੀ ਨਹੀਂ ਹੈਗੀ, ਕੀਮਤ ਹੈਗੀ ਆ $36,000, ਇੰਡੀਆ ਦਾ ਹੈਗਾ 30 ਲੱਖ। ਤੇ ਪਰ ਜਦੋਂ ਕਿਸ਼ਤਾਂ ਕੁਸ਼ਤਾਂ ਤੇ ਲੈ ਕੇ ਬੰਦਾ ਹੱਲ ਕਰ ਹੀ ਲੈਂਦਾ। ਕੋਈ ਇਹ ਨਹੀਂ ਹੈਗਾ ਵੀ ਤੁਹਾਨੂੰ ਗੱਡੀ ਦਿਖਾਉਂਦੇ ਆ। ਇੱਥੇ ਲੋਹੇ ਦਾ ਕੋਈ ਅੰਤ ਨਹੀਂ, ਬਥੇਰਾ ਲੋਹਾ, ਹਰ ਬੰਦੇ ਕੋਲੇ ਲੋਹਾ ਖੜਾ। ਤੇ ਇਹਦਾ ਬਸ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਦੇ ਰਹਿੰਦੇ ਆ ਇੱਥੋਂ ਬਾਰੇ, ਤਾਂ ਵੀਡੀਓ ਬਣਾ ਕੇ ਪਾਤੀ ਆ। ਤੇ ਲੋਹੇ ਦਾ ਕੋਈ ਅੰਤ ਨਹੀਂ। ਲੋਹਾ ਇੱਕ ਆਹ ਖੜੀ ਹੈ ਸਾਡੇ ਕੋਲੇ 3 ਮਾਡਲ ਪੀਟੀ ਕਰੂਜ਼ਰ, ਉਹ ਖੜਾ 91 ਮਾਡਲ, ਉਹ ਖੜਾ ਇੱਕ 90 ਮਾਡਲ, ਉਹ ਉਧਰ 75 ਮਾਡਲ ਖੜਾ, ਤੇ ਇੱਕ ਉਹ ਟਰੱਕ ਖੜਾ ਪਿੱਛੇ, ਉਹ ਵੀ ਹੋਊਗਾ 90 91 ਮਾਡਲ। ਯਾਨੀ ਲੋਹੇ ਦਾ ਕੋਈ ਅੰਤ ਨਹੀਂ ਹੈਗਾ। ਇਹ ਲੋਹਾ ਦਿਖਾਉਣ ਦੇ ਮਾਰੇ ਨਹੀਂ ਤੁਹਾਨੂੰ ਵੀਡੀਓ ਬਣਾਉਂਦੇ ਹੈਗੇ। ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ 'ਚ ਦੱਸ ਚੁੱਕਿਆ ਵੀ ਇਹ ਸਾਰੀਆਂ ਇੱਥੋਂ ਦੀਆਂ ਮਜਬੂਰੀਆਂ ਨੇ, ਇਹ ਕੋਈ ਬਹੁਤੀਆਂ ਜ਼ਰੂਰੀ ਗੱਲਾਂ ਬਾਤਾਂ ਨਹੀਂ ਹੈਗੀਆਂ ਜਿਹੜੀਆਂ ਗੱਡੀਆਂ ਗੁੱਡੀਆਂ ਨੇ। ਇਹ ਸਰਦਾ ਨਹੀਂ ਹੈਗਾ, ਮਤਲਬ ਸ਼ੌਂਕ ਨਹੀਂ ਹੈਗਾ, ਮਜਬੂਰੀ ਆ। ਸੋ ਸ਼ੇਅਰ ਕਰ ਦਿਓ ਗੱਲਬਾਤ। ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।